ਹੈਲੋ एवਰੀਵਨ, ਕਿੱਦਾਂ ਹੋ ਜੀ ਸਾਰੇ? ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ ਜੀ, ਉਹ ਰਹਿਣਗੇ। ਆਪਾਂ ਪਹਿਲਾਂ ਵੀ ਇਹ ਸੂਟ ਤੁਹਾਨੂੰ ਵੀਡੀਓ 'ਚ ਦਿਖਾ ਚੁੱਕੇ ਹਾਂ, ਬਟ ਇਹ ਸੈਕਿੰਡ ਟਾਈਮ ਆਪਾਂ ਲੈ ਕੇ ਆਏ ਹਾਂ। ਡਿਜ਼ਾਈਨ ਫਰਕ ਹੈ, ਡਿਫਰੈਂਸ ਡਿਜ਼ਾਈਨ ਨਾਲ ਆਏ ਨੇਗੇ। ਬਹੁਤ ਹੀ ਬਹੁਤ ਹੀ ਸੋਹਣੇ ਸੂਟ ਨੇ, ਪ੍ਰਾਈਸ ਵੀ ਜੈਨੂਅਨ ਨੇ ਤੇ ਸੂਟ ਵੀ ਸੋਹਣੇ ਨੇਗੇ, ਬਣੇ ਹੋਏ ਬਹੁਤ ਸੋਹਣੇ ਲੱਗਦੇ ਨੇਗੇ। ਭੈਣਾਂ ਕੋਲੇ ਆਪਣੇ ਸੂਟ ਬਣ ਕੇ ਗਏ ਨੇ, ਕੋਰੀਅਰ ਹੋ ਚੁੱਕਿਆ ਹੈਗਾ, ਨਹੀਂ ਮੈਂ ਤੁਹਾਨੂੰ ਬਣਿਆ ਹੋਇਆ ਦਿਖਾ ਦੇਣਾ ਸੀਗਾ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹੈਗੀ ਇੱਕ ਸੂਟ। ਲਓ ਜੀ, ਜਿੱਦਾਂ ਇਹ ਸ਼ਰਟ ਹੈਗੀ, ਪ੍ਰਿੰਟਡ ਸ਼ਰਟ ਰਹੂਗੀ ਤੇ ਇਹ ਵਾਲੀ ਰਹੂਗੀ ਜੀ ਇਹਦੀ ਬਾਟਮ। ਇਹਨੂੰ ਤੁਸੀਂ ਸ਼ਰਾਰਾ ਬਣਾਓ, ਗਰਾਰਾ ਬਣਾਓ, ਬਾਟਮ ਬਣਾਓ, ਚਾਹੇ ਫਰਸੀ ਬਣਾਓ, ਸਟ੍ਰੇਟ ਬਣਾਓ, ਜਿੱਦਾਂ ਵੀ ਬਣਾ ਸਕਦੇ ਹੋ, ਪਲਾਜ਼ੋ ਵਗੈਰਾ ਵੀ ਬਣਾ ਸਕਦੇ ਹੋਗੇ। ਉਹ ਤੁਹਾਡੀ ਆਪਣੀ, ਤੁਸੀਂ ਕਿੱਦਾਂ ਲਾਈਕ ਕਰਦੇ ਹੋਗੇ ਸੂਟ ਨੂੰ ਤੇ ਉੱਦਾਂ ਬਣਾ ਸਕਦੇ ਹੋਗੇ। ਬਹੁਤ ਸੋਹਣੇ ਸੂਟ ਬਣ, ਬਹੁਤ ਪਿਆਰਾ ਸੂਟ ਬਣਿਆ ਸੀਗਾ ਭੈਣ ਦਾ, ਅਸੀਂ ਨੇ ਗ੍ਰੇ ਕਲਰ ਦਾ ਬਣਾਇਆ ਸੀਗਾ। ਜਿੱਦਾਂ ਇਹਦੇ ਵਿੱਚ ਲਾ ਲਓ ਇਹ ਦੁਪੱਟਾ ਆ ਗਿਆ, ਇਹ ਅਸੀਂ ਨੇ ਇਹਦੇ ਨਾਲ ਫਿਨਿਸ਼ਿੰਗ ਪੱਟੀ ਵੀ ਦਿੱਤੀ ਸੀਗੀ, ਨਾਲ ਸ਼ਰਟ ਇਹਦੇ ਵੀ ਦਿੱਤੀ ਸੀ ਤੇ ਪੂਰੇ ਸੂਟ ਦੇ ਉੱਤੇ ਵੀ। ਜਿੱਦਾਂ ਇਹਦੇ ਵਿੱਚ ਪਿੰਕ ਆ ਗਿਆ, ਪਿੰਕ ਨੂੰ ਛੱਡ ਕੇ ਜਿੱਦਾਂ ਬਲੂ ਥੋੜਾ ਹੈਗਾ, ਬਲੂ ਕਲਰ ਦੀ ਫਿਨਿਸ਼ਿੰਗ ਪੱਟੀ ਦਊਂਗੇ ਇਹਦੇ ਤੇ ਬਹੁਤ ਅੱਛਾ ਲੱਗੂਗਾ। ਪਿੰਕ ਤਾਂ ਜ਼ਿਆਦਾ ਹੈਗਾ, ਬਟ ਬਲੂ ਕਲਰ ਹੈ ਇਹਦੇ ਵਿੱਚ, ਬਲੂ ਦੋ ਬਲੈਕ ਦੋ, ਇਹਦੇ ਤੇ ਬਹੁਤ ਅੱਛਾ ਲੱਗੂਗਾ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਪਿਆਰੇ ਤੇ ਸੌਫਟ ਸਟੱਫ ਹੈ, ਸਾਟਨ ਔਰਗੈਂਜਾ ਦਾ ਸੂਟ ਰਹੂਗਾ ਜੀ ਇਹ। ਬਹੁਤ ਸੋਹਣਾ ਸੂਟ ਹੈਗਾ। ਦੇਖੋ, ਮੈਂ ਤਾਂ ਖੁਦ ਆਪਣਾ ਸੂਟ ਇਹਨਾਂ ਦੇ ਵਿੱਚੋਂ ਬਣਵਾਵਾਂਗੀ। ਪਹਿਲਾਂ ਮੈਨੂੰ ਟਾਈਮ ਨਹੀਂ ਲੱਗਿਆ, ਇਦਾਂ ਹੀ ਸੋਲਡ ਹੋ ਗਏ ਸੀਗੇ। ਪਹਿਲਾਂ ਵੀ ਆਪਾਂ ਕਾਫੀ ਕਲਰ ਇਹਦੇ ਵਿੱਚ ਲੈ ਕੇ ਆਏ ਸੀਗੇ। ਫਰਸ਼ੀ ਬਾਟਮ ਨਾਲ ਇਹ ਸੂਟ ਬਹੁਤ ਸੋਹਣੇ ਲੱਗਦੇ ਆ। ਸੈਕਿੰਡ ਕਲਰ ਆ ਗਿਆ ਜੀ ਇਹਦੇ ਵਿੱਚ ਬਲੈਕ ਕਲਰ ਆਪਸ਼ਨ ਹੈਗੀ ਆ ਆਪਣੇ ਕੋਲ, ਤੇ ਇਹਦੀ ਬਾਟਮ ਰਹੂਗੀ ਤੇ ਇਹ ਰਹੂਗਾ ਇਹਦਾ ਦੁਪੱਟਾ, ਬਹੁਤ ਸੋਹਣਾ, ਬਹੁਤ ਪਿਆਰਾ। ਐਂਡ ਨੈਕਸਟ ਕਲਰ ਆ ਗਿਆ ਜੀ ਇਹ ਵਾਲਾ, ਬਹੁਤ ਪਿਆਰਾ ਲਾਈਟ ਫਰੋਜ਼ੀ ਆ, ਬੇਬੀ ਬੇਬੀ ਫਰੋਜ਼ੀ ਹੈਗਾ ਇਹ। ਇਹਦੀ bottom bottom dupatta and shirt bottom. And ਇੱਕ ਡਿਜ਼ਾਈਨ ਆਪਣੇ ਕੋਲ ਇਹ ਪਹਿਲਾਂ ਵਾਲਾ ਜੋ ਮਿਲਿਆਗਾ ਆਪਾਂ ਨੂੰ, ਇਹ ਡਿਜ਼ਾਈਨ ਪਹਿਲਾਂ ਆਈ ਸੀਗੀ, ਇਹ ਥੋੜ੍ਹਾ ਜਿਹਾ ਡਿਫਰੈਂਸ ਹੈ ਡਿਜ਼ਾਈਨ ਦਾ। ਇਹਦੀ ਸ਼ਰਟ ਰਹੂਗੀ ਤੇ ਇਹ ਇਹਦੀ ਬਾਟਮ ਰਹੂਗੀ, ਇਹਦੇ ਵਿੱਚ ਡਾਟਸ ਬਣੇ ਹੋਏ ਨੇ ਤੇ ਇਹਦਾ ਦੁਪੱਟਾ ਰਹੂਗਾ। ਬਹੁਤ ਸੋਹਣੇ ਸੂਟ ਨੇ ਜੀ ਤੇ ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ ਉਹ ਸਿਰਫ ਪੰਦਰਾਂ ਸੌ ਰੁਪਏ ਹੈ ਵਿਦ ਤੁਹਾਡਾ ਦੁਪੱਟਾ ਹੈ। ਜੇ ਤੁਸੀਂ ਸਟਿਚਿੰਗ ਕਰਵਾਓਗੇ ਉਹ ਐਕਸਟਰਾ ਚਾਰਜੇਸ ਹੋ ਜਾਣਗੇ, ਦੁਪੱਟੇ ਦੀ ਫਿਨਿਸ਼ਿੰਗ ਵਗੈਰਾ ਉਹ ਅਲੱਗ ਤੋਂ ਚਾਰਜੇਸ ਹੋਣਗੇ, ਬਟ ਸੂਟ the price ਹੈਗਾ ਜਿਹੜਾ ਵਿਦ ਦੁਪੱਟਾ ਇਹ ਪੰਦਰਾਂ ਸੌ ਰੁਪਏ ਹੈ। ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਆਪਣਾ ਆਰਡਰ ਲੈ ਸਕਦੇ ਹੋ। ਜੇ ਹੋਰ ਕੋਈ ਫਰਦਰ ਇਨਕੁਆਇਰੀਜ਼ ਹੈਗੀ ਤਾਂ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ, ਇਸੇ ਨੰਬਰ ਦੇ ਉੱਤੇ ਮੈਸੇਜ ਕਰਕੇ ਛੱਡ ਦਿਆ ਕਰੋ। ਤੇ ਬਾਕੀ ਸਟਿਚਿੰਗ ਵਗੈਰਾ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਉਹ ਅਸੀਂ ਕਰਕੇ ਦੇ ਦਾਂਗੇ, ਸਟਿਚਿੰਗ ਕਰਕੇ ਭੇਜ ਦਾਂਗੇ, ਫਿਨਿਸ਼ਿੰਗ ਕਰਕੇ ਭੇਜ ਦਾਂਗੇ। ਦੁਪੱਟੇ ਨੂੰ ਜੇ ਇਕੱਲੇ ਦੁਪੱਟੇ ਦੀ ਵੀ ਫਿਨਿਸ਼ਿੰਗ ਕਰਵਾਉਣਾ ਚਾਹੁੰਦੇ ਹੋ, ਇੱਕ ਭੈਣ ਨੇ ਇਕੱਲੇ ਦੁਪੱਟੇ ਦੀ ਫਿਨਿਸ਼ਿੰਗ ਕਰਵਾ ਕੇ ਮੰਗਵਾ ਲਿਆ ਸੀਗਾ ਵੀ ਮੈਂ ਆਪਣੇ ਟੇਲਰ ਤੋਂ ਬਣਾਉਣਾ, ਤਾਂ ਦੁਪੱਟੇ ਦੀ ਫਿਨਿਸ਼ਿੰਗ ਵੀ ਕਰਵਾ ਕੇ ਆਪਾਂ ਭੇਜ ਸਕਦੇ ਹਾਂਗੇ।
ਤੇ ਬਾਕੀ ਇਹ ਸੂਟ ਬਹੁਤ ਸੋਹਣੇ ਨੇਗੇ ਤੇ ਪ੍ਰਾਈਸ ਵੀ ਜੈਨੂਅਨ ਜਿਹੇ ਨੇ, ਪੰਦਰਾਂ ਸੌ ਰੁਪਏ ਸਿਰਫ ਸੂਟ ਦਾ ਪ੍ਰਾਈਸ ਰਹੂਗਾ ਜੀ। ਤੇ ਮੈਂ ਨੰਬਰ ਆਪਣਾ ਦੱਸ ਚੁੱਕੀ ਹਾਂ, ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋਗੇ। ਆਪਾਂ ਜਾਖਲ ਤੋਂ ਬਿਲੋਂਗ ਕਰਦੇ ਹਾਂ ਜੀ, ਜਾਖਲ ਫਤਿਹਾਬਾਦ ਡਿਸਟ੍ਰਿਕਟ ਆ ਗਿਆ, ਪੰਜਾਬ ਹਰਿਆਣਾ ਦਾ ਬਾਰਡਰ, ਜਾਖਲ ਜੰਕਸ਼ਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਘਰ ਤੋਂ ਆਪਣਾ ਕੰਮ ਸਟਾਰਟ ਕੀਤਾ ਹੋਇਆ ਹੈਗਾ ਤੇ ਤੁਸੀਂ ਵਿਜ਼ਿਟ ਕਰਕੇ ਵੀ ਜਾ ਸਕਦੇ ਹੋ, ਆਨਲਾਈਨ ਵੀ ਮੰਗਵਾ ਸਕਦੇ ਹੋ। ਹਾਂ, ਜੋ ਚੀਜ਼ ਆਪਾਂ ਦਿਖਾਈ ਹੈ ਸੇਮ ਚੀਜ਼ ਸੇਮ ਕਲਰ ਤੁਹਾਡੇ ਤੱਕ ਪਹੁੰਚ ਜਾਊਗਾ। Thank you ਜੀ।